ਜੈਨਾ ਭੈ ਅਦਬ ਨਾ ਬਾਣੀ ਧਾਰਾ ਜਾਨੋ ਸੁ ਸਿੱਖ ਨਹੀਂ ਹਮਾਰਾ ਜੈਨਾ ਭੈ ਅਦਬ ਨਾ ਬਾਣੀ ਧਾਰਾ ਜਾਨੋ ਸੁ ਸਿੱਖ ਨਹੀਂ ਹਮਾਰਾ ਕਹਿੰਦੇ ਜਿੰਨੂੰ ਗੁਰਬਾਣੀ ਦਾ ਭੈ ਨਹੀਂ ਅਦਬ ਨਹੀਂ ਉਹ ਗੁਰੂ ਕਾ ਸਿੱਖ ਹੀ ਨਹੀਂ ਹੈ ਹੁਣ ਬਹੁਤੇ ਥਾਂ ਜਦੋਂ ਕਿਤੇ ਕਮੇਟੀਆਂ ਬਣਨੀਆਂ ਹੋਰ ਜਿਹੜੇ ਭੈਅ ਦਵਾਲੇ ਨੇ ਉਹ ਤਾਂ ਹੁੰਦੇ ਹੀ ਨਹੀਂ ਕਹਿੰਦੇ ਨਾ ਤਾਂ ਲੜਨਾ ਹੀ ਹੋਣਾ ਆਪਸ ਦੇ ਵਿੱਚ ਆ ਕੇ ਬਹੁਤ ਥਾਂ ਤਾਂ ਪਿੰਡਾਂ 'ਚ ਗੋਲਕਾਂ ਨੂੰ ਦੋ-ਦੋ ਜਿੰਦੇ ਲੱਗੇ ਪਏ ਨੇ ਵੀ ਪੈਸੇ ਬਹੁਤੇ ਨੇ ਸਟੇ ਲਈ ਬੈਠੇ ਆ ਵੀ ਗੋਲਕ ਨਹੀਂ ਖੋਲਣ ਦੇਣੀ ਦੂਜੇ ਨੂੰ ਜ਼ਮੀਨ ਆਉਂਦੀ ਹੈ ਗੁਰਦੁਆਰਿਆਂ ਨੂੰ ਵੇਖੋ ਗੁਰਦੁਆਰਿਆਂ ਤੋਂ ਸਿੱਖਣਾ ਕੀ ਸੀ ਸਿੱਖ ਕੀ ਰਿਆਂ ਸਤਿਗੁਰੂ ਕਹਿੰਦੇ ਆਵੋ ਸਿੱਖ ਸਤਿਗੁਰ ਕੀ ਪਿਆਰੇ ਹੋ ਗਾਵੋ ਸੱਚੀ ਬਾਣੀ ਅਸੀਂ ਗੁਰੂ ਦੇ ਨਾਂ ਤੇ ਦੋ ਪਾਰਟੀਆਂ ਬਣਾ ਲਈਆਂ ਹੁਣ ਦੱਸੋ ਗੁਰੂ ਬਖਸ਼ੇਗਾ ਕਿਸੇ ਨੂੰ ਜੇ ਮਸੰਦਾਂ ਨੂੰ ਨਹੀਂ ਬਖਸ਼ਿਆ ਆਪਣੇ ਪੁੱਤਰ ਨੂੰ ਨਹੀਂ ਬਖਸ਼ਿਆ ਤੇ ਸਤਿਗੁਰੂ ਬਖਸ਼ਣ ਆਪਾਂ ਨੂੰ ਵੀ ਨਹੀਂ ਲੱਗਾ ਹੈ ਜਿਹੜੇ ਗੁਰੂ ਦੇ ਨਾਂ ਤੇ ਪਾਰਟੀ ਬਾਜੀ ਕਰਦੇ ਆ ਸਤਿਗੁਰਾਂ ਨੇ ਪਾਰਟੀ ਬਾਜੀ ਦੀ ਗੱਲ ਕੀਤੀ ਗੁਰੂ ਰਾਮਦਾਸ ਮਹਾਰਾਜ ਜੀਆ ਨੇ ਕਹਿੰਦੇ ਕਿਸੇ ਹੀ ਧੜਾ ਕੀਆ ਮਿੱਤਰ ਸੁੱਤ ਨਾਲ ਭਾਈ ਕਹਿੰਦੇ ਕਿਸੇ ਨੇ ਧੜਾ ਬਣਾ ਲਿਆ ਆਪਣੇ ਮਿੱਤਰ ਨਾਲ ਆਪਣੇ ਪੁੱਤਰ ਨਾਲ ਆਪਣੇ ਭਰਾ ਨਾਲ ਮਿਲ ਕੇ ਵੀ ਸਾਡੀ ਪਾਰਟੀ ਹੈ ਕਿਸੇ ਹੀ ਧੜਾ ਕੀਆ ਮਿੱਤਰ ਸੋਤ ਨਾਲ ਭਾਈ ਕਿਸ ਹੀ ਧੜਾ ਕੀਆ ਕੁੜਮ ਸਕੇ ਕੁੜਮ ਸਕੇ ਨਾਲ ਜਵਾਈ ਕਿਸ ਨੇ ਆਪਣੇ ਕੁੜਮਾਂ ਨਾਲ ਆਪਣੇ ਜਵਾਈਆਂ ਨਾਲ ਮਿਲ ਕੇ ਪਾਰਟੀ ਬਣਾਈ ਕਿਸੇ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ ਕਿਸੇ ਨੇ ਚੌਧਰੀ ਨਾਲ ਮਿਲ ਕੇ ਪਿੰਡ ਦੇ ਕਿਸੇ ਚੰਗੇ ਸਰਦਾਰਾਂ ਨਾਲ ਮਿਲ ਕੇ ਪਾਰਟੀ ਬਣਾਈ ਸਵਾਈ ਆਪਣੇ ਸਵਾਰਥ ਵਾਸਤੇ ਕਿਸੇ ਨੇ ਧੀਆਂ ਮਤਰਾਂ ਨਾਲ ਕਿਸੇ ਨੇ ਕੁੜਮਾਂ ਸਬੰਧੀਆਂ ਨਾਲ ਕਿਸੇ ਨੇ ਪਿੰਡ ਦੇ ਅਮੀਰ ਲੋਕਾਂ ਦੇ ਨਾਲ ਮਹਾਰਾਜ ਕਹਿੰਦੇ ਹਮਰਾ ਧੜਾ ਹਰ ਰਹਿਐ ਸਮਾਈ ਸਤਿਗੁਰੂ ਕਹਿੰਦੇ ਜਿਹੜਾ ਮੇਰਾ ਧੜਾ ਹੈ ਨਾ ਉਹ ਸਾਦਾ ਹੀ ਸਮਾ ਅਸਮਾਗ ਰਹਿਣ ਵਾਲਾ ਉਹ ਕਦੇ ਵੀ ਕਿਤੇ ਨਹੀਂ ਜਾਵੇਗਾ ਉਹ ਸਾਰੇ ਹੀ ਸਮਾਇਆ ਹੋਇਆ ਮੇਤਰ ਪੁੱਤਰ ਭਾਈਆਂ ਵੀ ਕਹਿੰਦੇ ਮੁੱਕ ਜਾਣਾ ਕੜਮਾਂ ਜਵਾਈਆਂ ਨਹੀਂ ਮੁੱਕ ਜਾਣਾ ਸਰਦਾਰਾਂ ਚੌਧਰੀਆਂ ਨਹੀਂ ਮੁੱਕ ਜਾਣਾ ਰੱਬ ਨੇ ਕਿਤੇ ਮੁਕਣਾ ਹਮਰਾ ਧੜਾ ਹਰ ਰਹਿਆ ਸਮਾਈ ਹਰ ਮੇਰਾ ਧੜਾ ਕਹਿੰਦੇ ਮੇਰਾ ਧੜਾ ਤਾਂ ਪਰਮਾਤਮਾ ਹੈ ਹਰ ਮੇਰਾ ਧੜਾ ਹਰ ਮੇਰੀ ਟੇਕ ਹਰ ਮੇਰੀ ਟੇਕ ਮੇਰਾ ਆਸਰਾ ਰੱਬ ਮੇਰਾ ਧੜਾ ਹੈ ਰੱਬ ਮੇਰਾ ਆਸਰਾ ਹਰ ਮੇਰਾ ਧੜਾ ਹਰ ਮੇਰੀ ਟੇਕ ਹਰ ਗੁਣ ਗਾਵਾਂ ਅਸੰਖ ਅਨੇਕ ਕਹਿੰਦੇ ਮੈਂ ਉਹਦੇ ਗੁਣ ਅਸੰਖ ਕਰੋੜਾਂ ਅਰਬਾਂ ਤੋਂ ਵੀ ਉੱਪਰ ਜਾ ਕੇ ਪਤਾ ਨਹੀਂ ਕਿੰਨੇ ਕੋ ਗੁਣ ਗਾਈ ਜਾਵਾਂ ਇਹ ਅਸਲ ਧੜਾ ਸੀ ਹੁਣ ਸਿਆਸਤ ਕਰ ਲਈ ਉੱਚੀ ਧਰਮ ਕਰ ਧਨੀਵਾ ਧਰਮ ਨਹੀਂਵਾ ਹੋ ਗਿਆ ਸਿਆਸਤ ਉੱਚੀ ਹੋ ਗਈ ਸਿੱਖ ਕਹਿੰਦੇ ਹੁੰਦੇ ਪੁਰਾਣੇ ਕਹਿੰਦੇ ਸਿਰ ਜਾਂਦਾ ਤਾਂ ਜਾਵੇ ਮੇਰਾ ਸਿੱਖੀ ਸਦਕਾ ਨਾ ਜਾਵੇ ਅੱਜ ਕਹਿੰਦੇ ਆ ਸਿਰ ਜਾਂਦਾ ਤਾਂ ਜਾਵੇ ਸਾਡੀ ਕੁਰਸੀ ਕਿਤੇ ਨਾ ਜਾਵੇ ਸਮੇਤ ਕੁਰਸੀ ਤੇ ਹੀ ਰੱਖ ਦਿਓ ਚੇਖਾ ਦੇ ਉੱਤੇ ਕੁਰਸੀ ਨਹੀਂ ਜਾਣੀ ਚਾਹੀਦੀ ਪੰਥ ਜਾਂਦਾ ਤਾਂ ਜਾਵੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਕਹਿੰਦੇ ਪੰਥ ਭਾਵੇਂ ਪਰਿਵਾਰ ਭਾਵੇਂ ਵੰਸ ਭਾਵੇਂ ਉੱਜੜ ਜਾਵੇ ਮੇਰਾ ਪੰਥ ਖਾਲਸਾ ਸਦਾ ਵਸਦਾ ਰਹੇ